ਸਤਿ ਸ਼੍ਰੀ ਅਕਾਲ ਜੀ। ਮੇਰੇ ਫੇਸਬੁੱਕ ਪੇਜ ਪੰਜਾਬੀ ਵਾਲੇ ਭੈਣ ਜੀ ਤੇ ਤੁਹਾਡਾ ਸਾਰਿਆਂ ਦਾ। ਪਿਛਲੇ ਕੁਝ ਦਿਨਾਂ ਤੋਂ ਮੇਰਾ ਇੱਕ ਛੋਟਾ ਜਿਹਾ ਉਪਰਾਲਾ ਤੁਹਾਨੂੰ ਪੰਜਾਬੀ ਦੇ ਬੁਨਿਆਦੀ ਤੱਤਾਂ ਬਾਰੇ ਦੱਸਣਾ, ਉਮੀਦ ਕਰਦੀ ਹਾਂ ਕਿ ਤੁਹਾਨੂੰ ਪਸੰਦ ਆਇਆ ਹੋਵੇਗਾ। ਅੱਜ ਦਾ ਵਿਸ਼ਾ ਹੈ ਜੀ ਲਿੰਗ ਬਦਲੋ। ਇਸ ਵਿਸ਼ੇ ਵਿੱਚ ਲਿੰਗ ਕਿਸ ਨੂੰ ਕਹਿੰਦੇ ਨੇ ਤੇ ਕਿੰਨੀ ਤਰ੍ਹਾਂ ਦੇ ਹੁੰਦੇ ਹਨ, ਉਸ ਬਾਰੇ ਗੱਲਬਾਤ ਕਰਦੇ ਹਾਂ। ਲਿੰਗ ਨਾਉਂ ਦੇ ਜਿਸ ਰੂਪ ਤੋਂ ਜਨਾਨੇ ਅਤੇ ਮਰਦਾਨੇ ਭੇਦ ਦਾ ਪਤਾ ਲੱਗਦਾ ਹੈ, ਵਿਆਕਰਨ ਵਿੱਚ ਉਸ ਨੂੰ ਲਿੰਗ ਕਹਿੰਦੇ ਹਨ। ਜਨਾਨੇ ਇਸਤਰੀ ਬਾਰੇ, ਮਰਦਾਨੇ ਪੁਰਸ਼ ਬਾਰੇ ਜਿਸ ਸ਼ਬਦ ਤੋਂ ਪਤਾ ਲੱਗੇ, ਉਸ ਨੂੰ ਆਪਾਂ ਵਿਆਕਰਨ 'ਚ ਕੀ ਕਹਿੰਦੇ ਹਾਂ? ਲਿੰਗ। ਲਿੰਗ ਕਿੰਨੀ ਤਰ੍ਹਾਂ ਦੇ ਨੇ? ਲਿੰਗ ਦੋ ਤਰ੍ਹਾਂ ਦੇ ਹੁੰਦੇ ਹਨ। ਕਿਹੜੇ ਕਿਹੜੇ? ਪੁਲਿੰਗ ਤੇ ਇਸਤਰੀ ਲਿੰਗ। ਪੁਲਿੰਗ ਪੁਰਸ਼ਾਂ ਬਾਰੇ ਦੱਸਦਾ ਹੈ, ਇਸਤਰੀ ਲਿੰਗ ਜਿਸ ਸ਼ਬਦ ਤੋਂ ਇਸਤਰੀਆਂ ਬਾਰੇ, ਨਾਰੀ ਬਾਰੇ, ਔਰਤ ਬਾਰੇ ਪਤਾ ਲੱਗੇ, ਉਸ ਨੂੰ ਇਸਤਰੀ ਲਿੰਗ ਕਹਿੰਦੇ ਹਨ। ਅੱਗੇ ਆਪਾਂ ਕੁਝ ਇਹਨਾਂ ਦੇ ਨਿਯਮ ਕਰਦੇ ਹਾਂ ਲਿੰਗ ਬਦਲਾਅ ਦੇ। ਕੁਝ ਨਿਯਮ ਹਨ ਲਿੰਗ ਬਦਲੋ ਦੇ। ਅੰਤ ਵਿੱਚ ਬਿਹਾਰੀ ਲਾ ਕੇ: ਕਬੂਤਰ, ਕਬੂਤਰੀ, ਪਹਾੜ, ਪਹਾੜੀ। ਮੁਕਤਾ ਦੀ ਜਗ੍ਹਾ ਆਪਾਂ ਬਿਹਾਰੀ ਲਾ ਦਿੰਦੇ ਹਾਂ। ਅੰਤ ਵਿੱਚ ਕੰਨਾ ਲਾ ਕੇ, ਜਿਵੇਂ ਸੇਵਕ, ਸੇਵਕਾ, ਗਾਇਕ, ਗਾਇਕਾ। ਹੋਰ ਵੀ ਆਪਾਂ ਉਦਾਹਰਨਾਂ ਬੱਚਿਆਂ ਨੂੰ ਇਸ ਤਰ੍ਹਾਂ ਕਰਵਾ ਸਕਦੇ ਹਾਂ। ਅੰਤ ਵਿੱਚ ਨਾਨੇ ਬਿਹਾਰੀ ਨੀ ਲਾ ਕੇ, ਜਿਵੇਂ ਸੰਤ, ਸੰਤਨੀ, ਕੁੜਮ, ਕੁੜਮਣੀ। ਤਾਂ ਮੁਕਤਾ ਹੈ ਅਖੀਰ ਤੇ ਸ਼ਬਦ ਤੇ ਨਾਣੇ ਬਿਹਾਰੀ ਲਾ ਦਿੰਦੇ ਹਾਂ ਤਾਂ ਇਸਤਰੀ ਲਿੰਗ ਬਣ ਜਾਂਦਾ ਹੈ। ਅੰਤ ਵਿੱਚ ਨੰਨੇ ਬਿਹਾਰੀ ਨੀ ਲਾ ਕੇ, ਜਿਵੇਂ ਸਰਦਾਰ, ਸਰਦਾਰਨੀ, ਸ਼ੇਰ, ਸ਼ੇਰਨੀ। ਅੰਤ ਵਿੱਚ ਕੰਨਾ ਤੇ ਨਾਣੇ ਬਿਹਾਰੀ ਨੀ ਲਾ ਕੇ, ਜਿਵੇਂ ਸੇਠ, ਸੇਠਾਣੀ, ਨੌਕਰ, ਨੌਕਰਾਨੀ, ਜਿਹਨੂੰ ਨੌਕਰਾਨੀ ਵੀ ਕਹਿੰਦੇ ਆਪਾਂ। ਅੰਤ ਵਿੱਚ ਰਾੜੇ ਬਿਹਾਰੀ ੜੀ ਲਾ ਕੇ, ਜਿਵੇਂ ਸੰਦੂਕ, ਸੰਦੂਖੜੀ, ਬਾਲ, ਬਾਲੜੀ। ਬਿਹਾਰੀ ਦੀ ਥਾਂ ਨੰਨਾ ਲਾ ਕੇ, ਜਿਵੇਂ ਹਾਣੀ, ਹਾਨਣ, ਸ਼ਿਕਾਰੀ, ਸ਼ਿਕਾਰਨ।
ਬਿਹਾਰੀ ਦੀ ਥਾਂ ਨੰਨਾ ਲੱਗਦਾ ਹੈ ਜੀ ਇੱਥੇ। ਬਿਹਾਰੀ ਦੀ ਥਾਂ ਨਾਣਾ ਲਾ ਕੇ, ਜਿਵੇਂ ਜੋਗੀ, ਜੋਗਨ, ਪੰਜਾਬੀ, ਪੰਜਾਬਣ। ਬਿਹਾਰੀ ਦੀ ਥਾਂ ਨਾਣਾ ਲਗਾ ਰਹੇ ਹਾਂ ਆਪਾਂ ਇਸਤਰੀ ਲਿੰਗ 'ਚ। ਕੰਨੇ ਦੀ ਥਾਂ ਬਿਹਾਰੀ ਲਾ ਕੇ ਸੋਟਾ, ਸੋਟੀ, ਚਾਚਾ, ਚਾਚੀ। ਕੰਨੇ ਦੀ ਥਾਂ ਬਿਹਾਰੀ ਲਾ ਕੇ ਇਸਤਰੀ ਲਿੰਗ ਬਣਾਇਆ ਜਾ ਰਿਹਾ ਹੈ। ਕੰਨੇ ਦੀ ਥਾਂ ਨੰਨਾ ਲਾ ਕੇ ਸਪੇਰਾ, ਸਪੇਰਨ, ਲੁਟੇਰਾ, ਲੁਟੇਰਨ। ਕੰਨੇ ਦੀ ਥਾਂ ਨੰਨਾ ਲਾ ਕੇ ਇਸਤਰੀ ਲਿੰਗ ਬਣਾਇਆ ਜਾ ਰਿਹਾ ਹੈ। ਅਗਲੀ ਵੀਡੀਓ ਵਿੱਚ ਵਚਨ ਕਿਸ ਨੂੰ ਕਹਿੰਦੇ ਹਨ, ਉਸ ਬਾਰੇ ਆਪਾਂ ਗੱਲਬਾਤ ਕਰਾਂਗੇ। ਕਿਰਪਾ ਕਰਕੇ ਮੇਰੇ ਪੇਜ ਨੂੰ ਲਾਈਕ, ਫੋਲੋ ਅਤੇ ਸ਼ੇਅਰ ਜ਼ਰੂਰ ਕਰੋ ਜੀ। ਧੰਨਵਾਦ।